ਨਾ ਦੇਖੋ ਹਾਲ ਕੀ ਹੁੰਦਾ ਆਪਣਾ ਸਾਰਿਆਂ ਦਾ ਹਾਲ, ਪਛਤਾਓਗੇ ਤੁਸੀਂ।
ਲੋਕਾਂ ਦਾ ਕੀ?
ਲੋਕਾਂ ਦਾ ਕੀ ਕਸੂਰ ਹੈ ਤੁਹਾਡਾ?
ਉੱਥੇ ਮਹੀਨਾ ਨਹੀਂ ਬੈਠੇ, ਇਹ ਭੱਜੇ ਉੱਥੋਂ ਮਿੰਟ ਚ ਤੇ ਨਹੀਂ ਭੱਜੇ, ਦੱਸੋ।
ਬੋਲਣਾ ਨਹੀਂ ਹੁਣ, ਆਜ ਦਾ ਬੈਠੇ ਬੋਲਣਾ ਨਹੀਂ।
ਆਏ ਤੁਸੀਂ ਹੋਏ ਵੱਡੇ ਕਿਸਾਨ।
ਹਾਂ।
ਧਰਨਾ ਲਾ ਲਓ, ਕੁਛ ਹੋ ਗਿਆ, ਧਰਨਾ ਲਾ ਲਓ, ਭੈਣ ਚੋ ਲੋਕਾਂ ਨੂੰ ਦੁਖੀ ਕਰ।
ਅਸੀਂ ਜਲਾਲਾਬਾਦ ਚੱਲ ਗਏ ਭਰਾਵਾ, ਕੋਰਸ ਵੀ ਜਾਣਾ 10 ਕਿਲੋ 5000 ਦਾ ਨੁਕਸਾਨ ਹੋ ਗਿਆ।
ਆਈਏ ਕਿੱਧਰ ਦੀ? ਸਾਰੇ ਅਸੀਂ ਖੇਤੀ ਵਾਲੇ ਆ ਨਾ, ਦੇਖੋ ਹਾਲ ਕੀ ਹੁੰਦਾ ਆਪਣਾ ਸਾਰਿਆਂ ਦਾ ਹਾਲ, ਪਛਤਾਓਗੇ ਤੁਸੀਂ।
ਲੋਕਾਂ ਦਾ ਕੀ?
ਲੋਕਾਂ ਦਾ ਕੀ ਕਸੂਰ ਹੈ ਤੁਹਾਡਾ?
ਉੱਥੇ ਮਹੀਨਾ ਨਹੀਂ ਬੈਠੇ, ਇਹ ਭੱਜੇ ਉੱਥੋਂ ਮਿੰਟ ਚ ਤੇ ਨਹੀਂ ਭੱਜੇ, ਦੱਸੋ।
ਬੋਲਣਾ ਨਹੀਂ ਹੁਣ, ਆਜ ਦਾ ਬੈਠੇ ਬੋਲਣਾ ਨਹੀਂ।
ਆਏ ਤੁਸੀਂ ਹੋਏ ਵੱਡੇ ਕਿਸਾਨ।
ਹਾਂ।
ਧਰਨਾ ਲਾ ਲਓ, ਕੁਛ ਹੋ ਗਿਆ, ਧਰਨਾ ਲਾ ਲਓ, ਭੈਣ ਚੋ ਲੋਕਾਂ ਨੂੰ ਦੁਖੀ ਕਰ।
ਅਸੀਂ ਜਲਾਲਾਬਾਦ ਚੱਲ ਗਏ ਭਰਾਵਾ, ਕੋਰਸ ਵੀ ਜਾਣਾ 10 ਕਿਲੋ 5000 ਦਾ ਨੁਕਸਾਨ ਹੋ ਗਿਆ।
ਆਈਏ ਕਿੱਧਰ ਦੀ? ਸਾਰੇ ਅਸੀਂ ਖੇਤੀ ਵਾਲੇ ਆ।